ਗੁਰੂ ਪਿਆਰ ਵਾਰ ਚੱਲ ਰਹੀ ਜਿਹੜੀ ਆਪਣੀ ਪਾਂਧੀਆਂ ਦੀ ਕਥਾ ਵਾ, ਕਿ ਰੱਬ ਦੇ ਰਾਹ ਤੇ ਦੁਨੀਆ ਬਹੁਤ ਘੱਟ ਚੱਲਦੀ ਆ, ਤੇ ਜੇ ਚੱਲਦੇ ਵੀ ਆ ਤੇ ਥੋੜ੍ਹਾ ਔਖਾ ਰਾਹ ਹੋਣ ਕਰਕੇ ਦੁਨੀਆ ਛੱਡ ਦਿੰਦੀ ਰਾਹ। ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ ਪੂਛਤ ਪਥਕ, ਬੜੇ ਲੋਕੀ ਰਾਹ ਪੁੱਛ ਲੈਂਦੇ ਆ, ਤੈ ਧਰੇ ਨਾ ਪੱਗ। ਪੂਛਤ ਪਥਕ ਤੈ ਧਰੇ ਨਾ ਪੱਗ, ਉੱਥੇ ਕੋਈ ਪੈਰ ਤੇ ਕੋਈ ਉੱਧਰ ਤੁਰਦਾ ਹੀ ਨਹੀਂ, ਜਾਂਦਾ ਤਾਂ ਹੈ ਹੀ ਨਹੀਂ ਉੱਧਰ। ਤੈ ਮਾਰਗ ਨਾ ਧਰੇ ਪੱਗ। ਤੇ ਪ੍ਰੀਤਮ ਕੇ ਦੇਸ਼, ਰੱਬ ਦੇ ਘਰ, ਪ੍ਰੀਤਮ ਕੇ ਦੇਸ਼ ਕੈਸੇ ਕੇ ਜਾਈਏ, ਫਿਰ ਕਿੱਦਾਂ ਜਾਈਏ? ਪੁੱਛ ਲਿਆ ਵਾ ਤੇ ਤੁਰੇ ਨਹੀਂ ਆ, ਤੇ ਤੁਰਨ ਕੌਣ ਨਹੀਂ ਦਿੰਦਾ। ਭਾਈ ਗੁਰਦਾਸ ਨੇ ਪੂਛਤ ਸੁਹਾਗਣ ਕਰਮ ਹੈ ਦੁਹਾਗਣ ਕੇ, ਜਿਹੜੀਆਂ ਸੁਹਾਗਵੰਤੀਆਂ ਹੋ ਗਈਆਂ, ਪੂਛਤ ਸੁਹਾਗਣ, ਉਹਨਾਂ ਨੂੰ ਲੋਕੀ ਪੁੱਛਦੇ ਆ ਜਾ ਕੇ ਸਾਧੂ ਮਹਾਤਮਾ ਨੂੰ ਵੀ ਸਾਨੂੰ ਕੋਈ ਰਾਹ ਦੱਸੋ। ਪੁੱਛ ਲਿਆ ਤੇ ਕਰਮ ਦੁਹਾਗਣ ਕੇ, ਤੇ ਜਿਹੜੀਆਂ ਸੁਹਾਗਵੰਤੀਆਂ, ਪੁੱਛੋ ਜਾਏ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਗੁਰੂ ਨਾਨਕ ਸਾਹਿਬ ਕਹਿੰਦੇ ਉਹਨਾਂ ਨੂੰ ਪੁੱਛੋ ਜਿਹੜੇ ਉਹਦੇ ਨਾਲ ਜੁੜ ਕੇ ਬੈਠੇ ਹੋਏ ਨੇ, ਜਿਹੜੇ ਉਹਦੇ ਹੋ ਗਏ ਨੇ, ਉਹਨਾਂ ਨੂੰ ਪੁੱਛੋ ਹਾਂ ਜਾ ਕੇ ਕਿੱਦਾਂ ਗੱਲ ਬਣੀ ਤੁਹਾਡੀ। ਪੁੱਛੋ ਜਾਏ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਉਹਨਾਂ ਆਖਿਆ ਵੀ ਬਹੁਤੀ ਵੱਡੀ ਗੱਲ ਵੀ ਕੋਈ ਨਹੀਂ ਗੀ ਤੇ ਮੁਸ਼ਕਲ ਵੀ ਬੜੀ ਆ। ਕਹਿਣ ਲੱਗੇ ਵੀ ਕਿੱਦਾਂ ਗੱਲ ਬਣੂ? ਕਹਿੰਦੇ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗਣੀ, ਤੇ ਸਹਿਜ ਸ਼ਿੰਗਾਰੀਆ ਮਿੱਠਾ ਬੋਲਣੀ। ਕਹਿਣ ਲੱਗੇ ਇੱਕ ਤੇ ਟਿਕ ਜਾ, ਇਹ ਮਨ ਦੀ ਭਟਕਣਾ ਤੇ ਸਰੀਰ ਦੀ ਭਟਕਣਾ ਬੰਦ ਕਰ ਦੇ ਤੂੰ, ਤੇ ਬਸ ਇਹੀ ਰੁਕਾਵਟ ਆ ਤੇ ਹੋਣੀ ਨਹੀਂ ਆ। ਨਾ ਸਾਡਾ ਸਰੀਰ ਖਲੋਂਦਾ ਤੇ ਨਾ ਸਾਡਾ ਮਨ ਖਲੋਂਦਾ ਵਾ, ਤੇ ਸਰੀਰ ਉਦਣ ਹੀ ਖਲੋਣਾ ਜਿੱਦਣ ਮਨ ਖਲੋ ਗਿਆ।
ਤੇ ਇਹ ਦੋਵੇਂ ਚੀਜ਼ਾਂ ਬੰਦੇ ਦੀਆਂ ਖਲੋਣ ਨਹੀਂ ਦਈਆਂ ਤੇ ਮਨ ਰੌਲਾ ਪਾਈ ਜਾਂਦਾ ਤੇ ਸਰੀਰ ਨੂੰ ਭਜਾਈ ਜਾਂਦਾ ਤੇ ਫੜ ਲਓ, ਫੜ ਲਓ। ਸਹਿਜ ਸ਼ਿੰਗਾਰੀਆ ਮਿੱਠਾ ਬੋਲਣੀ। ਤੇ ਕਹਿਣ ਲੱਗੇ, ਪਿਰ ਰਸਾਲੂ ਤਾਂ ਮਿਲੀ। ਉਹ ਜਿਹੜਾ ਰਸਾਂ ਦਾ ਘਰ ਪਰਮੇਸ਼ਰ ਵਾ ਨਾ, ਪਿਰ ਰਸਾਲੂ ਤਾਂ ਮਿਲੀ, ਕਿੱਦਾਂ ਮਿਲੂਗਾ ਉਹ? ਗੁਰ ਕਾ ਸ਼ਬਦ ਸੁਣੀ। ਤੂੰ ਨਾ ਗੁਰੂ ਦੀ ਗੱਲ ਸੁਣਿਆ ਕਰ ਬਹਿ ਕੇ, ਗੁਰੂ ਦੀ ਕਥਾ ਸੁਣਿਆ ਕਰ, ਗੁਰੂ ਦੀ ਬਾਣੀ ਸੁਣਿਆ ਕਰ, ਆਸਾ ਦੀ ਵਾਰ ਸੁਣਿਆ ਕਰ, ਰਹਿਰਾਸ ਸੁਣਿਆ ਕਰ, ਸੰਗਤ 'ਚ ਬਹਿਆ ਕਰ। ਤੇ ਪਿਰ ਰਸਾਲੂ ਤਾਂ ਮਿਲੀ ਜੇ ਗੁਰ ਕਾ ਸ਼ਬਦ ਸੁਣੀ। ਤੇ ਗੁਰੂ ਅਰਜਨ ਸਾਹਿਬ ਜੀ ਇੱਕ ਬਚਨ ਕਰਦੇ ਆ ਵੀ ਜਦੋਂ ਕਿਸੇ ਖਾਸ ਬੰਦੇ ਨੇ ਆਉਣਾ ਹੋਵੇ ਨਾ ਘਰ ਦੇ ਵਿੱਚ, ਤੇ ਇੱਕ ਤੇ ਆਪਾਂ ਘਰ ਨੂੰ ਸ਼ਿੰਗਾਰਦੇ ਹਾਂ ਤੇ ਜਿੱਥੇ ਉਹਨੂੰ ਬਿਠਾਉਣਾ ਉਹਦੀ ਸੇਜਾ ਵੀ ਵਧੀਆ ਤਿਆਰ ਕਰਦੇ ਹਾਂ। ਤੇ ਗੁਰੂ ਅਰਜਨ ਸਾਹਿਬ ਵੀ ਮਹਾਰਾਜ ਕਹਿੰਦੇ ਆ ਵੀ ਸੁਣਤ ਸੰਦੇਸਰੋ, ਰੱਬ ਦਾ ਸੁਨੇਹਾ ਸੁਣਨਾ ਜਿਹੜਾ ਹੈ, ਰੱਬ ਦਾ ਨਾਂ ਸੁਣਨਾ ਜਿਹੜਾ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਕਿ ਤੇਰਾ ਸੱਦੜਾ ਸੁਣੀਜੇ ਭਾਈ ਜੇ ਕੋ ਬਹਿ ਅਲਾਏ। ਜਿੱਥੇ ਕੋਈ ਰੱਬ ਦਾ ਪਿਆਰਾ ਬੈਠਾ ਰੱਬ ਨੂੰ ਜਪਣ ਡਿਆ ਨਾ, ਉਹਦੇ ਕੋਲ ਬਹਿ ਜਾਓ, ਬਸ ਬਹਿਣਾ ਹੀ ਮੁਸ਼ਕਲ ਵਾ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਸੁਣਤ ਸੰਦੇਸਰੋ, ਜਿਹੜਾ ਰੱਬ ਦਾ ਸੁਨੇਹਾ ਵਾ ਨਾ, ਇਹ ਸੁਣਨਾ ਮਾਨੋ ਇੱਕ ਸੁੰਦਰ ਸੇਜਾ ਤਿਆਰ ਕਰਨੀ ਪਰਮੇਸ਼ਰ ਵਾਸਤੇ। ਸੁਣਤ ਸੰਦੇਸਰੋ ਪਿਰ ਗ੍ਰਹਿ ਸੇਜ ਵਿਛਾਈ। ਬਸ ਸੁਣਨਾ ਹੀ ਉਸ ਨੂੰ ਸੁੰਦਰ ਸੇਜਾ ਤਿਆਰ ਕਰਨੀ ਆ। ਤੇ ਜੇ ਕੋਈ ਰੱਬ ਦਾ ਨਾਂ ਸੁਣਦਾ ਨਹੀਂ ਨਾ, ਤੇ ਇਹ ਮਾਨੋ ਸੇਜਾ ਤਿਆਰ ਨਹੀਂ ਕਰ ਰਿਹਾ ਤੇ ਉਹਨੇ ਆਉਣਾ ਵੀ ਨਹੀਂ ਆ, ਇਉਂ ਕਹਿ ਲਓ। ਜਦ ਕੋਈ ਤਿਆਰ ਨਹੀਂ, ਸੇਜਾ ਹੀ ਨਹੀਂ ਤਿਆਰ ਕੀਤੀ ਤੇ ਉਹ ਕਿੱਦਾਂ ਆਣ ਕੇ ਬਹਿ ਜਾਊਗਾ? ਗੁਰੂ ਅਰਜਨ ਸਾਹਿਬ ਜੀ ਬਚਨ ਕਰਦੇ ਵੀ ਜਿੱਥੇ ਕੋਇ ਕਥਨ, ਜਿੱਥੇ ਵੀ ਕੋਈ ਬੈਠਾ ਰੱਬ ਦਾ ਨਾਮ ਕਥਨ ਕਰ ਰਿਹਾ ਵਾ। ਚਲੋ ਹੁਣ ਤੇ ਬਹੁਤ ਮੌਜ ਬਣੀ ਆ, ਘਰ ਵਿੱਚ ਹੀ ਗੰਗਾ ਤੇ ਜੁੱਲੇ ਵਿੱਚ ਹੀ ਬੈਠ ਕੇ ਆਪਾਂ ਆਸਾ ਦੀ ਵਾਰ ਸੁਣ ਸਕਦੇ ਹਾਂ। ਤੇ ਜਦੋਂ ਇਹ ਸਿਸਟਮ ਨਹੀਂ ਹੁੰਦਾ ਤੇ ਬੜੀ ਮੁਸ਼ਕਲ ਨਾਲ ਲੋਕਾਂ ਨੇ ਦਰਬਾਰ ਸਾਹਿਬ ਜਾ ਕੇ ਕੀਰਤਨ ਸੁਣਨਾ, ਕਿਉਂਕਿ ਪੰਜਾਬ ਦੇ ਵਿੱਚ ਇੱਕੋ ਦਰਬਾਰ ਸਾਹਿਬ ਹੀ ਜਿੱਥੇ ਕੀਰਤਨ ਹੁੰਦਾ ਹੁੰਦਾ ਸੀ, ਹੋਰ ਕਿਤੇ ਨਹੀਂ ਕੀਰਤਨ ਹੁੰਦਾ। ਕੋਈ ਰਾਗੀ ਨਹੀਂ ਸੀ ਹੁੰਦਾ। ਤੇ ਪੁਰਾਣੇ ਪੰਜ ਸੱਤ ਰਾਗੀ ਹੁੰਦੇ ਸੀ, ਭਾਈ ਗੋਪਾਲ ਸਿੰਘ, ਭਾਈ ਬਖਸ਼ੀਸ਼ ਸਿੰਘ, ਇਹ ਪੁਰਾਣੇ ਰਾਗੀ ਆ, ਸੁਰਜਨ ਸਿੰਘ, ਇਹ ਪੰਜ ਚਾਰ ਰਾਗੀ ਹੁੰਦੇ ਸੀ ਤੇ ਦਰਬਾਰ ਸਾਹਿਬ ਕੀਰਤਨ ਹੁੰਦਾ ਹੈ। ਤੇ ਬੜੀ ਮੁਸ਼ਕਲ ਦੇ ਨਾਲ ਕਿਤੇ ਜਾਣਾ ਦਰਬਾਰ ਸਾਹਿਬ ਤੇ ਲੋਕਾਂ ਨੇ ਉੱਥੇ ਜਾ ਕੇ ਕੀਰਤਨ ਸੁਣਨਾ। ਤੇ ਹੁਣ ਤੇ ਮੌਜ ਬਣੀ ਆ, ਜਿਹੜਾ ਮਰਜ਼ੀ ਕੀਰਤਨ ਸੁਣ ਲਓ, ਕਥਾ ਸੁਣ ਲਓ, ਜੇਬ 'ਚ ਹੀ ਸਭ ਕੁਝ। ਹੁਣ ਤਾਂ ਘਰ ਬੈਠੇ ਹੀ ਸਭ ਕੁਝ। ਨਾਨਕ ਘਰ ਬੈਠਿਆਂ ਸੌ ਪਾਈਏ। ਹਾਂਜੀ, ਘਰ ਬੈਠੇ ਜੇ ਨੀਅਤ ਰਾਸ ਕਰੇ, ਪਰ ਉਹ ਘਰ ਬੈਠੇ ਹੀ ਪਾ ਸਕਦੇ, ਪਰ ਰੀਸਾਂ ਜਿਵੇਂ ਸਾਡੀ ਨੀਅਤ ਇਹ ਸਾਫ਼ ਨਹੀਂ ਹੋ ਰਹੀ, ਪਵਿੱਤਰ ਨਹੀਂ ਹੋ ਰਹੀ। ਸਾਹਿਬ ਕਹਿੰਦੇ ਜਿੱਥੇ ਕੋਇ ਕੋਇ ਕਥਨ ਨਾਉ ਸੁਣੰਦੋ ਮਾਂ ਪਿਰੀ, ਜਿੱਥੇ ਕੋਈ ਕਥਨ ਕਰਨ ਦਿਆ ਤੇ ਰੱਬ ਦਾ ਨਾਂ ਸੁਣਿਆ ਜਾ ਰਿਹਾ ਨਾ ਜਿੱਥੇ ਕਿਤੇ, ਤੇ ਮੂੰਹ ਜਲਾਊ ਤੱਥ, ਮੂੰਹ ਮੈਨੇ ਮੈਂ, ਜਲਾਊ ਮੈਨੇ ਚੱਲਣਾ, ਹੈ ਨਾ। ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਏ, ਜੋਲੀਏ ਕਹਿ ਲਓ ਜਾਂ ਜਲਾਊ ਕਹੋ। ਮੂੰਹ ਜਲਾਊ ਤੱਥ, ਮੈਂ ਉੱਥੇ ਜਾਵਾਂ, ਤੁਰ ਕੇ ਜਾਵਾਂ, ਤੇ ਨਾਨਕ ਪਿਰੀ ਪਸੰਦੋ ਹਰੀ ਥੀ ਓਸ। ਤੇ ਜਦੋਂ ਮੈਂ ਉੱਥੇ ਜਾ ਕੇ ਰੱਬ ਦਾ ਨਾਂ ਸੁਣਾਂ, ਐ ਅੰਦਰ ਖੇੜਾ ਆ ਜੇ, ਵਿਗਾਸ ਆ ਜਾਵੇ। ਸਵਾਲ ਪੁੱਛਣ ਵਾਲੇ ਨੇ ਪੁੱਛਿਆ ਵੀ ਪੁੱਛੋ ਜਾਏ ਸੁਹਾਗਣੀ, ਤੁਸੀਂ ਰਾਵਿਆ ਕਿੰਨੀ ਗੁਣੀ, ਤੇ ਪਿਰ ਰਸਾਲੂ ਤਾਂ ਮਿਲੀ ਜੇ ਗੁਰ ਕਾ ਸ਼ਬਦ ਸੁਣੀ। ਤੇ ਸੁਣਨਾ ਹੀ ਰੱਬ ਨੂੰ ਘਰ ਬੁਲਾਉਣ ਵਾਸਤੇ ਸੇਜਾਂ ਵਿਛਾਉਣੀ ਆ, ਪਰ ਅੰਦਰ ਬੜਾ ਰੌਲਾ ਪਿਆ ਮਨ ਦੇ ਵਿੱਚ, ਤੇ ਇਹ ਗੁਰ ਕਾ ਸ਼ਬਦ ਉੱਥੇ ਕੋਈ ਅਸਰ ਨਹੀਂ ਕਰਨ ਦਿਆ ਤੇ ਨਾ ਸ਼ਬਦ ਨੂੰ ਸੁਣਿਆ ਹੀ ਜਾ ਰਿਹਾ ਵਾ, ਕਿਉਂਕਿ ਰੌਲਾ ਬਹੁਤ ਪੈ ਗਿਆ। ਉਸੇ ਨੂੰ ਮਹਾਰਾਜ ਨੇ ਕਿਹਾ ਸੀ ਕਿ ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ, ਮਾਇਆ ਧਾਰੀ ਅਤਿ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ।
ਤੇ ਭਾਈ ਨੰਦ ਲਾਲ ਜੀ ਇੱਕ ਤਜਰਬੇਕਾਰ ਬੰਦੇ ਨੇ ਤੇ ਜਿਹੜੇ ਰੱਬ ਤੱਕ ਪਹੁੰਚੇ ਨੇ ਤੇ ਉਹਨਾਂ ਨੂੰ ਪਤਾ ਵਾ ਵੀ ਕਿੱਦਾਂ ਗੱਲ ਬਣਦੀ ਆ। ਉਹ ਕਹਿੰਦੇ ਨੇ ਬੇਗੁਜ਼ਰ ਅਜ ਲੱਜਤ, ਬੇਗੁਜ਼ਰ ਮਾਅਨੇ ਲੰਘ ਜਾਣਾ, ਲੱਜਤ ਮਾਅਨੇ ਸਵਾਦ। ਕਿ ਬੇਗੁਜ਼ਰ ਅਜ਼, ਅਜ ਮਾਅਨੇ ਜਦੋਂ, ਲੱਜਤ ਮਾਅਨੇ ਸਵਾਦ, ਈਂ, ਲੱਜਤ ਈਂ, ਖਮਸਾ ਹਵਾਸ, ਖਮਸਾ ਜਿਹਨੂੰ ਅਸੀਂ ਪੰਜ ਕਹਿੰਦੇ ਆ ਨਾ, ਤੇ ਅਰਬੀ ਵਿੱਚ ਖਮਸਾ ਬੋਲਦੇ ਆ। ਜਿੱਦਾਂ ਕਹਿੰਦੇ ਨਾ ਅਵਲ, ਵਾਹਿਦ, ਇੱਕ ਨੂੰ ਕਹਿੰਦੇ ਆ ਆਪਾਂ। ਤੇ ਇਸੇ ਤਰ੍ਹਾਂ ਉਹ ਅਰਬੀ ਵਿੱਚ ਖਮਸਾ ਬੋਲਦੇ ਨੇ ਪੰਜ ਨੂੰ। ਤੇ ਅਰਬੀ ਵਿੱਚ ਦੋ ਨੂੰ ਬੋਲਦੇ ਨੇ ਤਨੀਨ, ਤਨੀਨ। ਤੇ ਤਿੰਨ ਨੂੰ ਬੋਲਦੇ ਆ ਤਲਾਕਾ। ਤੇ ਚਾਰ ਨੂੰ ਬੋਲਦੇ ਆ ਅਰਬਾ। ਤੇ ਪੰਜ ਨੂੰ ਬੋਲਦੇ ਆ ਖਮਸਾ। ਤੇ ਛੇ ਨੂੰ ਬੋਲਦੇ ਆ ਸਿੱਤਾ। ਤੇ ਸੱਤ ਨੂੰ ਬੋਲਦੇ ਆ ਸਬਾ। ਇਸ ਤਰ੍ਹਾਂ ਕਰਕੇ ਉਹਨਾਂ ਦੀ ਗਿਣਤੀ ਆ। ਤਮਾਨੀਆ ਮਾਅਨੇ ਅੱਠ ਤੇ ਤਿਸ ਮਾਅਨੇ ਨੌ ਤੇ ਅਸ਼ਰਾ 10। ਇਹ ਅਰਬੀ ਦੇ ਸ਼ਬਦ ਨੇ। ਤੇ ਭਾਈ ਨੰਦ ਲਾਲ ਜੀ ਕਹਿੰਦੇ ਨੇ ਵੀ ਬੇਗੁਜ਼ਰ ਅਜ ਲੱਜਤ ਈਂ ਖਮਸਾ ਹਵਸ, ਖਮਸਾ ਮਾਅਨੇ ਪੰਜ, ਹਵਸ ਮਾਅਨੇ ਵਕਾਰ। ਕਹਿਣ ਲੱਗੇ, ਜਦੋਂ ਤੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਅੱਗੇ ਲੰਘ ਗਿਓ ਨਾ ਤੂੰ ਜਦੋਂ, ਬੇਗੁਜ਼ਰ, ਗੁਜ਼ਰ ਜਾਣਾ, ਲੰਘ ਜਾਣਾ, ਕਹਿੰਦੇ ਇੱਥੋਂ ਦੀ ਗੁਜ਼ਰ ਗਿਆ, ਲੰਘ ਗਿਆ। ਜਾਂ ਗੁਜ਼ਰ ਨੂੰ ਕਹਿੰਦੇ ਫਲਾਣਾ ਬੰਦਾ ਉਹ ਗੁਜ਼ਰ ਗਿਆ, ਮਰ ਗਿਆ। ਕਹਿਣ ਲੱਗੇ ਬੇਗੁਜ਼ਰ, ਜਦੋਂ ਤੇਰੇ ਅੰਦਰੋਂ ਇਹ ਗੁਜ਼ਰ ਜਾਣਗੇ, ਤੂੰ ਜਦੋਂ ਇਹਨਾਂ ਤੋਂ ਅੱਗੇ ਲੰਘ ਜਾਏਗਾ, ਤੂੰ ਕਾਮ, ਕ੍ਰੋਧ, ਲੋਭ, ਪੰਜ ਹਵਸ ਤੋਂ ਅੱਗੇ ਲੰਘ ਜਾਵੇਂਗਾ ਨਾ, ਤੇ ਕਹਿੰਦੇ ਤਾਂ ਬੇਆਬੀ, ਬੇਆਬੀ ਕਹਿੰਦੇ ਨੇ ਪਿਆਲੇ ਨੂੰ, ਸਜਤੇ ਅਜ ਜਾਮੇ ਸਾਫ਼। ਜਦੋਂ ਤੂੰ ਇਹਨਾਂ ਚੀਜ਼ਾਂ ਤੋਂ ਅੱਗੇ ਲੰਘ ਜਾਵੇਂਗਾ ਨਾ, ਪੰਜਾਂ ਤੋਂ, ਫਿਰ ਤੈਨੂੰ ਉਸ ਪਵਿੱਤਰ ਪਿਆਲੇ ਦਾ ਪਤਾ ਲੱਗੇਗਾ। ਉਸ ਤੋਂ ਪਹਿਲਾਂ ਨਹੀਂ ਇਹ ਲੱਗਣਾ। ਨਾ, ਨਾ, ਨਾ। ਇਹਨੂੰ ਗੁਰੂ ਅਰਜਨ ਸਾਹਿਬ ਨੇ ਕਹਿੰਦੇ ਨਾ ਵੀ ਜਿਨ ਜਾਣਿਆ ਸੇਈ ਤਰੇ, ਉਹੀ ਬੰਦਾ ਤਰ ਸਕਦਾ ਵਾ ਜਿਹੜਾ ਰੱਬ ਨੂੰ ਜਾਣ ਲਵੇ। ਤੇ ਜਿੰਨਾ ਚਿਰ ਉਹ ਜਾਣਿਆ ਨਾ ਗਿਆ ਤੇ ਓਨਾ ਚਿਰ ਇਹ ਆਪਾਂ ਪੰਜਾਂ ਦੇ ਪ੍ਰਭਾਵ ਥੱਲੇ ਰਹਿਣਾ ਵਾ।
ਉਸੇ ਨੂੰ ਮਹਾਰਾਜ ਨੇ ਆਖਿਆ ਸੀ ਕਿ ਇਸ ਦੇਹੀ ਅੰਦਰ ਪੰਚ ਚੋਰ ਵਸੇ। ਹੁਣ ਬਾਹਰੋਂ ਚੋਰਾਂ ਦਾ ਤੇ ਅਸੀਂ ਬੜਾ ਪ੍ਰਬੰਧ ਕਰ ਲਿਆ, ਬੂਹੇ ਲਾ ਲਏ, ਕੰਧਾਂ ਉੱਚੀਆਂ ਕਰ ਲਈਆਂ, ਕੈਮਰੇ ਲਾ ਲਏ, ਘਰ ਵਿੱਚ ਹਥਿਆਰ ਵੀ ਰੱਖ ਲਏ, ਇੱਕ ਚੋਰ ਨਾ ਵੜੇ। ਤੇ ਮਹਾਰਾਜ ਕਹਿੰਦੇ, ਬਾਹਰਲੇ ਘਰ ਦਾ ਤੇ ਤੂੰ ਬਚਾਅ ਕਰ ਲਿਆ ਈ, ਤੇ ਤੇਰੀ ਦੇਹੀ ਅੰਦਰ ਵੀ ਪੰਜ ਬੈਠੇ ਹੋਏ ਆ, ਇਹਨਾਂ ਦਾ ਕੀ ਕਰੇਂਗਾ ਹੁਣ? ਇਸ ਦੇਹੀ ਅੰਦਰ ਪੰਚ ਚੋਰ ਵਸੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ। ਇਹ ਬੰਦੇ ਦੀ ਦੇਹੀ ਅੰਦਰ ਬੈਠੇ ਹੋਏ ਆ। ਤੇ ਕਰਦੇ ਕੀ ਆ? ਚੋਰਾਂ ਦਾ ਕੰਮ ਆ ਲੁੱਟਣਾ, ਕੁੱਟਣਾ, ਉਪੱਦਰ ਮਚਾਉਣਾ। ਚੋਰ ਕੋਈ ਸਿੱਧਾ ਕੰਮ ਥੋੜ੍ਹਾ ਕਰਦੇ ਹੁੰਦੇ। ਨਾ, ਨਾ। ਕੋਈ ਕਹਿ ਰਿਹਾ ਸੀ, ਗੁਆਂਢੀ ਕੋਈ ਘਰ ਵੇਚ ਕੇ ਚਲ ਗਿਆ ਤੇ ਸਾਰੇ ਮਹੱਲੇ ਨੇ ਖੁਸ਼ੀਆਂ ਮਨਾਈਆਂ ਵੀ ਚੋਰ ਬੰਦਾ ਨਿਕਲ ਗਿਆ ਸਾਡੇ ਮਹੱਲੇ 'ਚੋਂ। ਚੋਰ ਮਹੱਲੇ 'ਚ ਹੋਵੇ, ਚੋਰ ਗਲੀ 'ਚ ਹੋਵੇ, ਚੋਰ ਪਿੰਡ 'ਚ ਹੋਵੇ, ਚੋਰ ਇਲਾਕੇ ਦਾ ਹੋਵੇ ਤੇ ਲੋਕੀ ਸਾਰੇ ਦੁਖੀ ਹੁੰਦੇ ਉਹ ਤੋਂ। ਇੱਕ ਚੋਰ ਘਰ ਵੇਚ ਕੇ ਚਲ ਗਿਆ ਤੇ ਸਾਰੇ ਮਹੱਲੇ ਨੇ ਖੁਸ਼ੀ ਮਨਾਈ ਵੀ ਇਹ ਤੇ ਲੜਦਾ ਵੀ ਸੀ ਤੇ ਚੋਰੀਆਂ ਵੀ ਕਰਦਾ ਸੀ ਤੇ ਨਿਕਲ ਗਿਆ, ਚੰਗਾ ਹੋ ਗਿਆ। ਤੇ ਮਹਾਰਾਜ ਕਹਿੰਦੇ, ਤੇਰੇ ਅੰਦਰ ਤੇ ਆਪਣੇ ਅੰਦਰ ਤੇ ਭਾਈ ਪੰਜ ਚੋਰ ਬੈਠੇ, ਤੇ ਚੋਰ ਵੀ ਕੋਈ ਆਮ ਨਹੀਂ ਆ, ਨਾਮੀ ਚੋਰ ਵਾ ਉਹ। ਨਾਮੀ ਚੋਰ। ਕ੍ਰੋਧ ਕਿੱਥੋਂ ਆਉਂਦਾ? ਕੋਈ ਬਾਹਰੋਂ ਥੋੜ੍ਹਾ ਆਉਂਦਾ ਹੈ, ਅੰਦਰ ਹੀ ਬੈਠਾ ਹੋਇਆ ਵਾ, ਸਮੇਂ ਦੀ ਉਡੀਕ ਕਰ ਰਿਹਾ ਹੁੰਦਾ ਵਾ, ਸਮੇਂ ਦੇ ਨਾਲ ਅਟੈਕ ਕਰਦਾ, ਸਮੇਂ ਨਾਲ ਆਪਣੀ ਚੋਰੀ ਕਰਦਾ ਵਾ। ਹੁਣ ਚੋਰ ਜਿਹੜਾ ਹੁੰਦਾ, ਮੌਕਾ ਭਾਲ ਰਿਹਾ ਹੁੰਦਾ ਹੈ, ਇਕੱਲੇ ਬੰਦੇ ਨੂੰ ਫੜੀਏ, ਇਕਾਂਤ ਜਗ੍ਹਾ 'ਤੇ ਫੜੀਏ, ਰਾਤ ਨੂੰ ਲੁੱਟੀਏ, ਰਾਤ ਨੂੰ ਸੰਨ੍ਹ ਲਾਈਏ ਚੋਰੀ। ਉਹ ਉਹਦੀ ਸਕੀਮ ਹੁੰਦੀ ਹੈ ਚੋਰ ਦੀ। ਚੋਰ ਦਾ ਦਿਮਾਗ ਬੜਾ ਤੇਜ਼ ਹੁੰਦਾ ਹੈ। ਕਈ ਵਾਰੀ ਜੱਜ ਵੀ ਤੇ ਪੁਲਿਸ ਵੀ ਹੈਰਾਨ ਰਹਿ ਜਾਂਦੀ ਵੀ ਕਿੱਦਾਂ ਚੋਰੀ ਕਰ ਗਿਆ ਹੈ। ਤੇ ਮਹਾਰਾਜ ਕਹਿੰਦੇ, ਫਿਰ ਜਦੋਂ ਕ੍ਰੋਧ ਨੇ ਤੇਰੇ ਅੰਦਰੋਂ ਪਤਾ ਕੀ ਚੁਰਾਉਣਾ ਈ? ਇਸ ਦੇਹੀ ਅੰਦਰ ਪੰਚ ਚੋਰ ਵਸੇ, ਅੰਮ੍ਰਿਤ ਲੂਟੇ। ਅੰਮ੍ਰਿਤ ਕੀ ਆ? ਅੰਮ੍ਰਿਤ ਹੈ ਪਰਮ ਸ਼ਾਂਤੀ। ਓਮ ਨਮः ਸ਼ਾਂਤੀ ਕਿਹਨੂੰ ਕਹਿ ਲਓ। ਉਹ ਜਿੱਦਾਂ ਬ੍ਰਹਮਾ ਕੁਮਾਰੀ ਨੇ ਕੋਈ ਆਪਣਾ ਪੰਥ ਜਿਹਾ ਕੋਈ ਚਲਾ ਲਿਆ, ਓਮ ਸ਼ਾਂਤੀ ਉਹ ਕਹਿੰਦੇ। ਤੇ ਛਕੀ ਛਕਾਈ ਜਾਂਦੇ, ਮਾਲ ਸਭ ਕੁਝ ਠੀਕ ਠਾਕ ਹੀ ਹੈ, ਚੜ੍ਹਦੀ ਕਲਾ ਹੀ ਆ। ਕਹਿੰਦੇ ਕੋਈ ਭਗਵਾਨ ਨਹੀਂ ਗਾ, ਕਿਸੇ ਨੂੰ ਨਹੀਂ ਮੰਨਣਾ, ਸਿਰਫ ਆਤਮਾ ਤੁਹਾਡਾ ਸਭ ਕੁਛ, ਇਹੀ ਤੁਹਾਡਾ ਗੁਰੂ ਆ, ਇਹੀ ਤੁਹਾਡਾ ਭਗਵਾਨ ਆ ਬਸ। ਹੁਣ ਆਸ਼ਰਮ ਖੋਲ੍ਹੇ ਹੋਏ ਨੇ, ਚਲੋ ਰੱਬ ਖੈਰ ਕਰੇ। ਮਹਾਰਾਜ ਕਹਿੰਦੇ ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਸਮਝ ਨਹੀਂ ਆ ਰਹੀ। ਮਨਮੁਖ ਨਹੀਂ ਬੂਝੇ, ਕਿਸ ਆਗੇ ਕਰੇ ਪੁਕਾਰਾ। ਤੇ ਕ੍ਰੋਧ ਕੀ ਆ ਵੀ ਸਾਨੂੰ ਸਾੜਦਾ ਵਾ, ਜਲਾਉਂਦਾ ਵਾ ਤੇ ਸਾਡੇ ਹਿਰਦੇ ਦੀ ਸ਼ਾਂਤੀ ਖਤਮ ਕਰ ਦਿੰਦਾ ਵਾ। ਪਰ ਹੁਣ ਦੁਨੀਆ ਹੈ ਹੀ ਕ੍ਰੋਧ ਨਾਲ ਭਰੀ ਆ ਤੇ ਇਹਨਾਂ ਨੂੰ ਮਹਿਸੂਸ ਨਹੀਂ ਹੋ ਰਿਹਾ ਦੁਨੀਆ ਨੂੰ ਵੀ ਅਸੀਂ ਸੜ ਰਹੇ ਹਾਂ। ਇਹ ਕੇਵਲ ਰੱਬ ਦੇ ਪੰਧੀਆਂ ਨੂੰ, ਬੰਦਗੀ ਕਰਨ ਵਾਲਿਆਂ ਨੂੰ ਇਹ ਚੀਜ਼ਾਂ ਬਹੁਤ ਤੰਗ ਕਰਦੀਆਂ, ਦੁਨੀਆਂਦਾਰ ਨੂੰ ਇਹ ਚੀਜ਼ਾਂ ਤੰਗ ਨਹੀਂ ਕਰਦੀਆਂ, ਕਿਉਂ ਦੁਨੀਆਂਦਾਰ ਜੀਂਦਾ ਹੀ ਉਹਦੇ ਵਿੱਚ ਵਾ ਨਾ। ਸਵੇਰੇ ਕਿਸੇ ਨਾਲ ਲੜਿਆ, ਦੁਪਹਿਰੇ ਕਿਸੇ ਨਾਲ ਲੜਿਆ, ਸ਼ਾਮਾਂ ਨੂੰ ਕਿਸੇ ਨਾਲ ਲੜ ਪਏ। ਤੇ ਬੰਦਗੀਆਂ ਕਰਨ ਵਾਲੇ ਬਾਬੇ ਫਰੀਦ ਵਰਗੇ ਜੇ ਕਿਤੇ ਇੱਕ ਕੌੜਾ ਬਚਨ ਵੀ ਕਹਿ ਦੇਣ ਤੇ ਸਾਰੀ ਦਿਹਾੜੀ ਤੜਫਦੇ ਰਹਿੰਦੇ ਆ ਵੀ ਇਹ ਮਾੜਾ ਹੋ ਗਿਆ ਸਾਡੇ ਕੋਲ ਤਾਂ। ਤੇ ਉਹਨਾਂ ਨੇ ਫਿਰ ਕਿਹਾ ਸੀ, ਇੱਕ ਫਿੱਕਾ ਨਾ ਗਲਾਏ, ਨਾ ਨਾ, ਇੱਕ ਇੱਕ ਗੱਲ ਤੇਰੇ ਮੂੰਹ ਚੋਂ ਫਿੱਕੀ ਨਹੀਂ ਹੋਣੀ ਚਾਹੀਦੀ। ਹੋ ਗਈ ਤੇ ਤੇਰੇ ਅੰਦਰ ਦੀ ਸ਼ਾਂਤੀ ਐ ਸਾੜ ਦੇਣੀ ਕਿ ਇੱਕ ਤੀਲੀ ਨਾਲ ਹੀ ਜੰਗਲ ਸੜ ਜਾਂਦਾ ਵਾ। ਜੰਗਲ ਸਾੜਨ ਵਾਸਤੇ ਕੋਈ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਲੱਖਾਂ ਮਣ ਲੱਕੜ ਪਈ ਹੋਵੇ, ਲੱਖਾਂ ਮਣ ਰੂੰ ਪਿਆ ਹੋਵੇ ਤੇ ਲੱਖਾਂ ਮਣ ਅੱਗ ਨਹੀਂ ਚਾਹੀਦੀ, ਅੱਗ ਦੀ ਇੱਕ ਚਿੰਗਾਰੀ ਚਾਹੀਦੀ, ਤੀਲੀ ਚਾਹੀਦੀ, ਉਹਨੇ ਸਭ ਕੁਝ ਸਾੜ ਦੇਣਾ। ਕ੍ਰੋਧ ਵੀ ਰੰਚਕ ਮਾਤਰ ਹੀ ਅੰਦਰੋਂ ਸਭ ਕੁਝ ਸਾੜ ਦਿੰਦਾ ਏ। ਤੇ ਗੁਰੂ ਨਾਨਕ ਸਾਹਿਬ ਨੇ ਲੋਕਾ ਮਤ ਕੋ ਫੱਕੜ ਪਾਏ, ਫੱਕੜ ਮਾਇਨੇ ਝੂਠ। ਹੈਨ ਵਿਰਲੇ ਨਹੀਂ ਗਲੇ ਫੈਲ ਫੱਕੜ, ਸੰਸਾਰ ਦੇ ਫੱਕੜ ਹੀ ਆ। ਕਹਿੰਦੇ ਲੋਕਾ ਮਤ ਕੋਈ ਫੱਕੜ ਪਾਏ, ਮੇਰੀ ਗੱਲ ਨੂੰ ਝੂਠ ਨਾ ਮੰਨਿਓ, ਬਾਬਾ ਗੁਰੂ ਨਾਨਕ ਸਾਹਿਬ ਕਹਿੰਦੇ ਨੇ। ਕਹਿੰਦੇ ਲੱਖ ਮੜ੍ਹਿਆਂ ਕਰ ਇਕੱਠੇ, ਲੱਖਾਂ ਮਣ ਲੱਕੜ ਇਕੱਠੀ, ਏਕ ਰੱਤੀ ਲੈ ਭਾਏ। ਇੱਕ ਰੱਤੀ ਜਿੰਨੀ ਅੱਗ ਸਾੜ ਦਿੰਦੀ, ਇਸੇ ਤਰ੍ਹਾਂ ਇੱਕ ਰੱਤੀ ਜਿੰਨਾ ਵੀ ਨਾਮ ਹਿਰਦੇ 'ਚ ਵਸ ਜਵੇ ਨਾ, ਤੇ ਜਨਮਾਂ ਜਨਮਾਂਤਰਾਂ ਦੇ ਕਿਣਕਾ ਇੱਕ ਜੇ ਜੀਅ ਵਸਾਵੇ ਤੇ ਤਾਂ ਕੀ ਮਹਿਮਾ, ਤੇ ਕਈਆਂ ਜਨਮਾਂ ਦੇ ਕੀਤੇ ਹੋਏ ਪਾਪ ਸੜ ਜਾਂਦੇ ਨੇ।
ਤੇ ਕ੍ਰੋਧ ਵੀ ਰੰਚਕ ਮਾਤਰ ਹੀ ਸਭ ਕੁਝ ਸਾੜ ਦਿੰਦਾ ਹੈ, ਤੇ ਰੱਬ ਦਾ ਨਾਮ ਹੀ ਰੰਚਕ ਮਾਤਰ ਹੀ ਅੰਦਰ ਨੂੰ ਹਰਿਆਂ ਕਰ ਦਿੰਦਾ ਵਾ। ਏਕ ਬੂੰਦ ਗੁਰ ਅੰਮ੍ਰਿਤ ਦੀਨਾ, ਇੱਕ ਬੂੰਦ ਆ ਨਹੀਂ ਜਿਹੜੀਆਂ ਬੂੰਦਾਂ ਪਿਆਉਂਦੇ ਆ, ਇੱਕ ਬੂੰਦ ਤੇ ਪੋਲੀਆ ਨਹੀਂ ਹੁੰਦਾ। ਤੇ ਰੱਬ ਦਾ ਇੱਕ ਬੂੰਦ ਵਿੱਚ ਹੀ ਬਹੁਤ ਵੱਡੀ ਤਾਕਤ ਆ। ਬਸ ਇੱਕ ਬੂੰਦ ਹੀ ਮਿਲ ਗਈ ਤੇ ਸਰ ਜਾਣਾ। ਤੇ ਮਹਾਰਾਜ ਕਹਿੰਦੇ ਫਿਰ ਇਹ ਜਿਹੜੇ ਚੋਰ ਤੇਰੇ ਅੰਦਰ ਬੈਠੇ ਤੈਨੂੰ ਰੱਬ ਦੇ ਰਾਹ ਤੇ ਤੁਰਨ ਨਹੀਂ ਦਿੰਦੇ। ਤੂੰ ਕੋਸ਼ਿਸ਼ ਕਰਦਾ ਹੈ ਤੇ ਕ੍ਰੋਧ ਤੈਨੂੰ ਸਾੜ ਦਿੰਦਾ ਹੈ। ਤੇ ਲੋਭ ਕੀ ਕਰਦਾ, ਤੇਰੇ ਅੰਦਰੋਂ ਸੰਤੋਖ ਖਤਮ ਕਰ ਦਿੰਦਾ ਹੈ। ਤੇ ਲੋਭੀ ਬੰਦਾ ਰੱਬ ਦੇ ਰਾਹ ਤੇ ਨਹੀਂ ਤੁਰ ਸਕਦਾ, ਇਹੀ ਤੇ ਮੁਸ਼ਕਲ ਹੈ। ਕੋਈ ਬੰਦਾ ਲੋਭੀ ਰੱਬ ਦੇ ਰਾਹ ਤੇ ਨਹੀਂ ਤੁਰ ਸਕਦਾ। ਉਦੋਂ ਹੀ ਤੁਰੇਗਾ, ਸੇਵ ਕੀਤੀ ਸੰਤੋਖਈ, ਜਿਹਨੇ ਸੱਚੋ ਸੱਚ ਧਿਆਇਆ। ਜਿਹਨੇ ਸੱਚ ਨੂੰ ਧਿਆਇਆ, ਉਹਨੂੰ ਸੰਤੋਖ ਮਿਲਿਆ ਤੇ ਉਹੀ ਰੱਬ ਦੇ ਰਾਹ ਤੇ ਤੁਰਿਆ ਹੈ। ਤੇ ਮਹਾਰਾਜ ਕਹਿੰਦੇ ਜਿੱਥੇ ਕ੍ਰੋਧ ਸਾੜ ਦਿੰਦਾ ਹੈ, ਅੰਦਰੋਂ ਲੁੱਟ ਲੈਂਦਾ ਹੈ, ਲੋਭ ਸੰਤੋਖ ਦਾ ਧਨ ਖੋਹ ਲੈਂਦਾ ਹੈ। ਇਹ ਅੰਮ੍ਰਿਤ ਚੀਜ਼ਾਂ ਨੇ, ਸ਼ਾਂਤੀ, ਸੰਤੋਖ, ਪ੍ਰੇਮ, ਨਾਮ, ਇਹ ਅੰਮ੍ਰਿਤ ਰੂਪੀ ਚੀਜ਼ਾਂ ਨੇ। ਤੇ ਮਹਾਰਾਜ ਕਹਿੰਦੇ ਇਹ ਬੰਦੇ ਦੇ ਕੋਲੋਂ ਇਹ ਲੁੱਟ ਲੈਂਦੇ ਨੇ। ਤੇ ਇਹ ਚੀਜ਼ਾਂ ਹੋਣ ਬੰਦੇ ਦੇ ਪੱਲੇ ਤੇ ਤਾਂ ਹੀ ਬੰਦਾ ਰੱਬ ਦੇ ਰਾਹ ਤੇ ਤੁਰਦਾ, ਉੱਦਾਂ ਵੈਸੇ ਤੁਰਿਆ ਨਹੀਂ ਜਾਂਦਾ। ਤਾਂਹੀਓ ਤੇ ਦੁਨੀਆ ਤੁਰ ਨਹੀਂ ਰਹੀ।
ਉਹਨਾਂ ਨੂੰ ਸੁਣ ਮਿਲਦੀ ਕਿ ਐਵੇਂ ਗੱਪਾਂ ਮਾਰਨ ਵਾਲਿਆਂ ਨੂੰ?